ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Robert t Kiyosaki ਦੁਆਰਾ ਲਿਖੀ ਕਿਤਾਬ rich dad poor dad. ਮੈਂ ਰਿਚਰਡ ਨੂੰ ਪੁੱਛਿਆ ਕਿ ਕੀ ਉਸ ਦਾ ਗੁਆਂਢੀ ਨਿਵੇਸ਼ਕ ਹੈ? ਰਿਚਰਡ ਨੇ ਕਿਹਾ, ਨਹੀਂ। ਫਿਰ ਮੈਂ ਉਸ ਨੂੰ ਪੁੱਛਿਆ ਕਿ ਉਸਨੇ ਉਸ ਦੀ ਸਲਾਹ ਕਿਉਂ ਮੰਨੀ, ਤਾਂ ਰਿਚਰਡ ਸੁਰੱਖਿਆਤਮਕ ਹੋ ਗਿਆ ਅਤੇ ਉਸਨੇ ਬਸ ਇੰਨਾ ਹੀ ਕਿਹਾ ਕਿ ਉਹ ਜ਼ਿਆਦਾ ਜਾਂਚ ਪੜਤਾਲ ਕਰਨਾ ਚਾਹੁੰਦਾ ਸੀ। ਫਿਨਿਕਸ 'ਚ ਰੀਅਲ ਅਸਟੇਟ ਬਾਜ਼ਾਰ ਦੇ ਦਿਨ ਪਲਟੇ ਤੇ 1994 'ਚ ਉਸ ਛੋਟੇ ਯੂਨਿਟ ਤੋਂ $1000 ਮਹੀਨੇ ਦਾ ਕਿਰਾਇਆ ਮਿਲ ਰਿਹਾ ਸੀ। ਸਰਦੀਆਂ ਦੇ ਪੀਕ ਸੀਜ਼ਨ 'ਚ $2500 ਮਹੀਨਾ। 1995 'ਚ ਯੂਨਿਟ ਦੀ ਕੀਮਤ ਵੱਧ ਕੇ $95,000 ਹੋ ਗਈ ਸੀ। ਰਿਚਰਡ ਨੂੰ ਇੰਨਾ ਹੀ ਕਰਨਾ ਸੀ ਕਿ ਉਹ ਸ਼ੁਰੂਆਤ 'ਚ $5000 ਚੁਕਾ ਦਿੰਦਾ ਤੇ ਚੂਹਾ ਦੌੜ ਤੋਂ ਬਾਹਰ ਤੇ ਨਿਕਲਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ। ਅੱਜ ਤੱਕ ਉਹ ਕੁਝ ਨਹੀਂ ਕਰ ਪਾਇਆ ਤੇ ਫਿਨਿਕਸ ਵਰਗੇ ਸੌਦੇ ਹੁਣ ਵੀ ਮੌਜੂਦ ਹਨ। ਬਸ ਤੁਹਾਨੂੰ ਉਹਨਾਂ ਨੂੰ ਕੁਝ ਜ਼ਿਆਦਾ ਗੌਰ ਨਾਲ ਦੇਖਣਾ ਪਵੇਗਾ। ਰਿਚਰਡ ਦੇ ਪਿੱਛੇ ਹਟਣ ਨਾਲ ਮੈਨੂੰ ਕੋਈ ਹੈਰਾਨੀ ਨਹੀਂ ਸੀ ਹੋਈ। ਇਸ ਨੂੰ ਖਰੀਦਦਾਰ ਦਾ ਪਛਤਾਵਾ ਕਿਹਾ ਜਾਂਦਾ ਹੈ ਤੇ ਇਹ ਸਾਨੂੰ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਹੀ ਸ਼ੱਕ ਸਾਨੂੰ ਲੈ ਡੁੱਬਦਾ ਹੈ। ਛੋਟਾ ਕੁੱਕੜ ਜਿੱਤ ਜਾਂਦਾ ਹੈ ਤੇ ਅਸੀਂ ਆਜ਼ਾਦੀ ਦਾ ਮੌਕਾ ਗੁਆ ਦਿੰਦੇ ਹਾਂ। ਦੂਜੇ ਉਦਾਹਰਨ ਵਿੱਚ ਮੈਂ CD ਦੇ ਬਜਾਏ ਟੈਕਸ ਲੇਨ ਸਰਟੀਫਿਕੇਟਸ ਵਿੱਚ ਆਪਣੀ ਸੰਪਤੀ ਦਾ ਕੁਝ ਹਿੱਸਾ ਰੱਖਦਾ ਹਾਂ। ਮੈਂ ਆਪਣੇ ਪੈਸੇ ਉੱਤੇ 16% ਸਾਲਾਨਾ ਕਮਾਉਂਦਾ ਹਾਂ, ਜਿਹੜਾ ਬੈਂਕਾਂ ਵੱਲੋਂ ਦਿੱਤੇ ਜਾਣ ਵਾਲੇ 5% ਤੋਂ ਨਿਸ਼ਚਿਤ ਤੌਰ 'ਤੇ ਕਾਫੀ ਜ਼ਿਆਦਾ ਹੈ। ਇਹ ਪ੍ਰਮਾਣ ਪੱਤਰ ਰੀਅਲ ਅਸਟੇਟ ਵੱਲੋਂ ਸੁਰੱਖਿਅਤ ਹੁੰਦੇ ਹਨ ਅਤੇ ਰਾਜ ਦੇ ਕਾਨੂੰਨ ਦੁਆਰਾ ਸੁਰੱਖਿਅਤ, ਜਿਹੜੇ ਨਿਸ਼ਚਿਤ ਤੌਰ 'ਤੇ ਜ਼ਿਆਦਾਤਰ ਬੈਂਕਾਂ ਤੋਂ ਜ਼ਿਆਦਾ ਚੰਗੇ ਵੀ। ਜਿਸ ਆਧਾਰ ਉੱਤੇ ਉਹਨਾਂ ਨੂੰ ਖਰੀਦਿਆ ਜਾਂਦਾ ਹੈ, ਉਹ ਵੀ ਕਾਫੀ ਸੁਰੱਖਿਅਤ ਫਾਰਮੂਲਾ ਹੈ। ਉਹਨਾਂ 'ਚ ਕੇਵਲ ਇੱਕ ਦਿੱਕਤ ਇਹ ਹੁੰਦੀ ਹੈ ਕਿ ਉਹਨਾਂ ਨੂੰ ਤੋੜਿਆ ਨਹੀਂ ਜਾ ਸਕਦਾ। ਤਾਂ ਮੈਂ ਉਹਨਾਂ ਨੂੰ 2 ਤੋਂ 7 ਸਾਲ ਦੀ CD ਮੰਨ ਲੈਂਦਾ ਹਾਂ। ਹਰ ਵਾਰ ਜਦੋਂ ਵੀ ਮੈਂ ਕਿਸੇ ਨੂੰ ਦੱਸਦਾ ਹਾਂ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਪੈਸਾ CD 'ਚ ਲਾਇਆ ਹੋਇਆ ਹੈ, ਕਿ ਮੈਂ ਆਪਣੇ ਪੈਸੇ ਨੂੰ ਇਸ ਤਰ੍ਹਾਂ ਰੱਖਦਾ ਹਾਂ, ਤਾਂ ਉਹ ਮੈਨੂੰ ਦੱਸਦੇ ਹਨ ਕਿ ਇਹ ਖਤਰਨਾਕ ਹੈ। ਉਹ ਮੈਨੂੰ ਦੱਸਦੇ ਹਨ ਕਿ ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਂ ਉਹਨਾਂ ਨੂੰ ਪੁੱਛਦਾ ਹਾਂ ਕਿ ਉਹਨਾਂ ਨੂੰ ਇਹ ਗਿਆਨ ਕਿੱਥੋਂ ਪ੍ਰਾਪਤ ਹੋਇਆ, ਤਾਂ ਉਹ ਕਹਿੰਦੇ ਹਨ ਕਿ ਉਹਨਾਂ ਦੇ ਦੋਸਤ ਜਾਂ ਨਿਵੇਸ਼ ਦੀ ਮੈਗਜ਼ੀਨ ਰਾਹੀਂ। ਉਹਨਾਂ ਨੇ ਇਸ ਤਰ੍ਹਾਂ ਕਦੇ ਵੀ ਨਹੀਂ ਕੀਤਾ ਤੇ ਉਹ ਦੂਜੇ ਬੰਦਿਆਂ ਨੂੰ ਜੋ ਇਸ ਤਰ੍ਹਾਂ ਕਰ ਰਹੇ ਹਨ ਨੂੰ ਦੱਸਦੇ ਹਨ ਕਿ ਉਸ ਨੂੰ ਇਸ ਤਰ੍ਹਾਂ ਕਿਉਂ ਨਹੀਂ ਕਰਨਾ ਚਾਹੀਦਾ। ਮੈਂ ਜਿਹੜੀ ਘੱਟ ਆਮਦਨ ਦੀ ਆਸ ਕਰਦਾ ਹਾਂ, ਉਹ 16% ਹੁੰਦੀ ਹੈ, ਪਰ ਜਿਨ੍ਹਾਂ ਲੋਕਾਂ ਅੰਦਰ ਸ਼ੱਕ ਹੁੰਦਾ ਹੈ, ਉਹ ਕੇਵਲ 5% ਤੋਂ ਹੀ ਸੰਤੁਸ਼ਟ ਹੋ ਜਾਂਦੇ ਹਨ। ਸ਼ੰਕਾ ਬੜੀ ਮਹਿੰਗੀ ਸਾਬਤ ਹੁੰਦੀ ਹੈ।
ਮੇਰਾ ਮੰਨਣਾ ਹੈ ਕਿ ਇਹੀ ਸ਼ੱਕ ਤੇ ਸਨਕੀਪਨ ਜ਼ਿਆਦਾਤਰ ਲੋਕਾਂ ਨੂੰ ਗਰੀਬ ਬਣਾਏ ਰੱਖਦਾ ਹੈ ਤੇ ਉਹਨਾਂ ਕੋਲੋਂ ਸੁਰੱਖਿਅਤ ਖੇਡ ਖਿਡਾਉਂਦਾ ਹੈ। ਅਸਲੀ ਦੁਨੀਆ ਇੰਤਜ਼ਾਰ ਕਰ ਰਹੀ ਹੈ ਕਿ ਤੁਸੀਂ ਅਮੀਰ ਬਣੋ। ਕੇਵਲ ਤੁਹਾਡਾ ਸ਼ੱਕ ਹੀ ਤੁਹਾਨੂੰ ਗਰੀਬ ਬਣਾ ਕੇ ਰੱਖ ਰਿਹਾ ਹੈ। ਜਿਵੇਂ ਮੈਂ ਕਿਹਾ, ਚੂਹਾ ਦੌੜ ਤੋਂ ਬਾਹਰ ਨਿਕਲਣਾ ਤਕਨੀਕੀ ਤੌਰ 'ਤੇ ਸੌਖਾ ਹੈ। ਇਸ ਵਿੱਚ ਜ਼ਿਆਦਾ ਗਿਆਨ ਦੀ ਲੋੜ ਨਹੀਂ, ਪਰ ਇਹਨਾਂ ਸ਼ੰਕਾਵਾਂ ਦੇ ਕਾਰਨ ਜ਼ਿਆਦਾਤਰ ਲੋਕ ਇਸ ਤੋਂ ਬਾਹਰ ਨਹੀਂ ਨਿਕਲ ਪਾਉਂਦੇ। ਇਸ ਵਿੱਚ ਜ਼ਿਆਦਾ ਗਿਆਨ ਦੀ ਲੋੜ ਨਹੀਂ, ਪਰ ਇਹਨਾਂ ਸ਼ੰਕਾਵਾਂ ਦੇ ਕਾਰਨ ਜ਼ਿਆਦਾਤਰ ਲੋਕ ਇਸ ਤੋਂ ਬਾਹਰ ਨਹੀਂ ਨਿਕਲ ਪਾਉਂਦੇ। ਸ਼ੱਕੀ ਲੋਕ ਕਦੇ ਨਹੀਂ ਜਿੱਤ ਪਾਉਂਦੇ। ਅਮੀਰ ਡੈਡੀ ਕਹਿੰਦੇ ਸਨ, ਸ਼ੱਕ ਤੇ ਡਰ ਦੇ ਕਾਰਨ ਹੀ ਵਿਅਕਤੀ ਸ਼ੱਕੀ ਬਣ ਜਾਂਦਾ ਹੈ। ਸ਼ੱਕੀ ਵਿਅਕਤੀ ਨੁਕਤਾਚੀਨੀ ਕਰਦਾ ਹੈ, ਜਦੋਂ ਕਿ ਜਿੱਤਣ ਵਾਲਾ ਵਿਸ਼ਲੇਸ਼ਣ। ਇਹ ਉਹਨਾਂ ਦੀ ਮਨਪਸੰਦ ਅਖੌਤ ਸੀ। ਅਮੀਰ ਡੈਡੀ ਨੇ ਇਹ ਸਪੱਸ਼ਟ ਕੀਤਾ ਕਿ ਨੁਕਤਾਚੀਨੀ ਨਾਲ ਦਿਮਾਗ ਬੰਨ੍ਹਿਆ ਜਾਂਦਾ ਹੈ, ਜਦੋਂ ਕਿ ਵਿਸ਼ਲੇਸ਼ਣ ਕਰਨ ਨਾਲ ਅੱਖਾਂ ਖੁੱਲ੍ਹ ਜਾਂਦੀਆਂ ਹਨ। ਵਿਸ਼ਲੇਸ਼ਣ ਤੋਂ ਜਿੱਤਣ ਵਾਲੇ ਇਹ ਦੇਖ ਸਕਦੇ ਹਨ ਕਿ ਆਲੋਚਕ ਅੰਨ੍ਹੇ ਹਨ ਤੇ ਉਹ ਉਹਨਾਂ ਮੌਕਿਆਂ ਨੂੰ ਵੀ ਦੇਖ ਸਕਦੇ ਹਨ ਜਿਹੜੇ ਹੋਰ ਕਿਸੇ ਨੂੰ ਨਹੀਂ ਦਿਖ ਪਾਉਂਦੇ। ਤੇ ਦੂਜੇ ਲੋਕ ਜਿਨ੍ਹਾਂ ਅਵਸਰਾਂ ਨੂੰ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਦੇਖਣ ਦੀ ਸਮਰੱਥਾ ਕਿਸੇ ਵੀ ਤਰ੍ਹਾਂ ਦੀ ਸਫਲਤਾ ਦੀ ਚਾਬੀ ਹੈ। ਜਿਹੜੇ ਲੋਕ ਪੌਦੇ ਦੀ ਆਜ਼ਾਦੀ ਭਾਲ ਰਹੇ ਹਨ, ਉਹਨਾਂ ਲਈ ਰੀਅਲ ਅਸਟੇਟ 'ਚ ਨਿਵੇਸ਼ ਇੱਕ ਜ਼ੋਰਦਾਰ ਤਰੀਕਾ ਹੈ। ਇਹ ਨਿਵੇਸ਼ ਦਾ ਇੱਕ ਅਦਭੁਤ ਤਰੀਕਾ ਹੈ। ਪਰ ਜਦੋਂ ਵੀ ਰੀਅਲ ਅਸਟੇਟ ਦਾ ਜ਼ਿਕਰ ਕਰਦਾ ਹਾਂ ਤਾਂ ਮੈਨੂੰ ਇਹ ਸੁਣਨ ਨੂੰ ਮਿਲਦਾ ਹੈ, ਮੈਂ ਟਾਇਲਟ ਨਹੀਂ ਸੁਧਾਰਨਾ ਚਾਹੁੰਦਾ। ਇਸੇ ਨੂੰ ਪੀਟਰ ਲਿੰਚ ਰੌਲਾ ਕਹਿੰਦੇ ਹਨ। ਇਸੇ ਨੂੰ ਮੇਰੇ ਅਮੀਰ ਡੈਡੀ ਸ਼ੱਕੀ ਲੋਕਾਂ ਦੇ ਬਹਾਨੇ ਕਹਿੰਦੇ ਹਨ। ਇਹੋ ਜਿਹੇ ਲੋਕ ਜਿਹੜੇ ਕੇਵਲ ਨੁਕਤਾਚੀਨੀ ਕਰਦੇ ਹਨ, ਵਿਸ਼ਲੇਸ਼ਣ ਨਹੀਂ ਕਰਦੇ। ਇਹੋ ਜਿਹੇ ਲੋਕ ਜਿਨ੍ਹਾਂ ਦੇ ਦਿਮਾਗ 'ਤੇ ਉਹਨਾਂ ਦੇ ਸ਼ੱਕ ਤੇ ਡਰ ਕਾਰਨ ਪਰਦਾ ਪੈ ਜਾਂਦਾ ਹੈ, ਉਹ ਆਪਣੀਆਂ ਅੱਖਾਂ ਨਹੀਂ ਖੋਲ੍ਹਦੇ। ਤਾਂ ਜਦੋਂ ਕੋਈ ਕਹਿੰਦਾ ਹੈ, ਮੈਂ ਟਾਇਲਟ ਨਹੀਂ ਸੁਧਾਰਨਾ ਚਾਹੁੰਦਾ, ਤਾਂ ਮੈਂ ਜਵਾਬ ਦਿੰਦਾ ਹਾਂ, ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ ਹੈ ਕਿ ਮੈਂ ਇਹ ਕਰਨਾ ਚਾਹੁੰਦਾ ਹਾਂ? ਉਹ ਇਹ ਕਹਿ ਰਹੇ ਹਨ ਕਿ ਜਿਹੜਾ ਉਹਨਾਂ ਨੂੰ ਚਾਹੀਦਾ ਹੈ, ਟਾਇਲਟ ਉਸ ਤੋਂ ਜ਼ਿਆਦਾ ਮਹੱਤਵਪੂਰਨ ਹੈ। ਮੈਂ ਚੂਹਾ ਦੌੜ ਤੋਂ ਬਾਹਰ ਨਿਕਲਣ ਦੀ ਆਜ਼ਾਦੀ ਦੇ ਬਾਰੇ ਗੱਲਾਂ ਕਰਦਾ ਹਾਂ ਤੇ ਉਹਨਾਂ ਦਾ ਪੂਰਾ ਧਿਆਨ ਟਾਇਲਟ 'ਤੇ ਲੱਗਿਆ ਰਹਿੰਦਾ ਹੈ। ਇਸ ਤਰ੍ਹਾਂ ਦੇ ਵਿਚਾਰ ਜ਼ਿਆਦਾਤਰ ਲੋਕਾਂ ਨੂੰ ਗਰੀਬ ਬਣਾਏ ਰੱਖਦੇ ਹਨ। ਉਹ ਵਿਸ਼ਲੇਸ਼ਣ ਕਰਨ ਦੀ ਬਜਾਏ ਨੁਕਤਾਚੀਨੀ ਕਰਦੇ ਰਹਿੰਦੇ ਹਨ। ਮੈਂ ਨਹੀਂ ਕਰਨਾ ਚਾਹੁੰਦਾ ਤੁਹਾਡੀ ਸਫਲਤਾ ਦੀ ਚਾਬੀ ਨੂੰ ਆਪਣੇ ਅੰਦਰ ਸਮੋਏ ਰਹਿੰਦੀ ਹੈ, ਅਮੀਰ ਡੈਡੀ ਦਾ ਕਹਿਣਾ ਸੀ। ਚੂੰਕਿ ਮੈਂ ਵੀ ਟਾਇਲਟ ਠੀਕ ਕਰਨ 'ਚ ਜ਼ਿਆਦਾ ਦਿਲਚਸਪੀ ਨਹੀਂ ਰੱਖਦਾ, ਇਸ ਲਈ ਮੈਂ ਇੱਕ ਪ੍ਰਾਪਰਟੀ ਮੈਨੇਜਰ ਦੀ ਤਲਾਸ਼ ਕਰ ਲੈਂਦਾ ਹਾਂ ਜਿਹੜਾ ਟਾਇਲਟ ਠੀਕ ਕਰਨ ਦਾ ਧਿਆਨ ਰੱਖਦਾ ਹੈ। ਘਰਾਂ ਜਾਂ ਅਪਾਰਟਮੈਂਟਸ ਨੂੰ ਚਲਾਉਣ ਲਈ ਇੱਕ ਵਧੀਆ ਪ੍ਰਾਪਰਟੀ ਮੈਨੇਜਰ ਨੂੰ ਲੱਭਣ ਤੋਂ ਬਾਅਦ ਮੇਰਾ ਕੈਸ਼ ਫਲੋ ਵੱਧ ਜਾਂਦਾ ਹੈ।
ਪਰ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਵਧੀਆ ਪ੍ਰਾਪਰਟੀ ਮੈਨੇਜਰ ਮੈਨੂੰ ਹੋਰ ਜ਼ਿਆਦਾ ਰੀਅਲ ਅਸਟੇਟ ਖਰੀਦਣ ਦਾ ਮੌਕਾ ਦਿੰਦਾ ਹੈ, ਕਿਉਂਕਿ ਮੈਨੂੰ ਟਾਇਲਟ ਦਾ ਧਿਆਨ ਨਹੀਂ ਰੱਖਣਾ ਪੈਂਦਾ। ਇੱਕ ਵਧੀਆ ਪ੍ਰਾਪਰਟੀ ਮੈਨੇਜਰ ਰੀਅਲ ਅਸਟੇਟ 'ਚ ਸਫਲਤਾ ਦੀ ਕੁੰਜੀ ਹੈ। ਮੇਰੇ ਲਈ ਰੀਅਲ ਅਸਟੇਟ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ ਕਿ ਇੱਕ ਚੰਗਾ ਮੈਨੇਜਰ ਲੱਭਣਾ। ਆਮ ਕਰਕੇ ਕਿਸੇ ਵਧੀਆ ਪ੍ਰਾਪਰਟੀ ਮੈਨੇਜਰ ਨੂੰ ਚੰਗੇ ਸੌਦਿਆਂ ਦੇ ਬਾਰੇ ਪਹਿਲਾਂ ਹੀ ਪਤਾ ਚੱਲ ਜਾਂਦਾ ਹੈ, ਜਦੋਂ ਕਿ ਰੀਅਲ ਅਸਟੇਟ ਏਜੰਟ ਨੂੰ ਬਾਅਦ 'ਚ। ਇਸੇ ਕਾਰਨ ਉਹ ਹੋਰ ਵੀ ਜ਼ਿਆਦਾ ਕੀਮਤੀ ਹੋ ਜਾਂਦੇ ਹਨ। "ਮੈਂ ਨਹੀਂ ਕਰਨਾ ਚਾਹੁੰਦਾ" ਨੂੰ ਸਫਲਤਾ ਦੀ ਕੁੰਜੀ ਕਹਿਣ ਤੋਂ ਪਿੱਛੇ ਅਮੀਰ ਡੈਡੀ ਦਾ ਇਹੀ ਮਤਲਬ ਸੀ। ਕਿਉਂਕਿ ਮੈਂ ਵੀ ਟਾਇਲਟ ਠੀਕ ਨਹੀਂ ਕਰਨਾ ਚਾਹੁੰਦਾ, ਇਸ ਲਈ ਮੈਂ ਇਹ ਵਿਚਾਰ ਕੀਤਾ ਕਿ ਕਿਵੇਂ ਜ਼ਿਆਦਾ ਰੀਅਲ ਅਸਟੇਟ ਖਰੀਦੀ ਜਾਵੇ ਤਾਂ ਚੂਹਾ ਦੌੜ ਤੋਂ ਬਾਹਰ ਨਿਕਲਣ ਦੀ ਪ੍ਰਕਿਰਿਆ ਤੇਜ਼ ਕੀਤੀ ਜਾਵੇ। ਜਿਹੜੇ ਲੋਕ ਇਹ ਕਹਿਣਾ ਜਾਰੀ ਰੱਖਦੇ ਹਨ, "ਮੈਂ ਟਾਇਲਟ ਨਹੀਂ ਸੁਧਾਰਨਾ ਚਾਹੁੰਦਾ," ਉਹ ਅਕਸਰ ਇਹ ਦਮਦਾਰ ਨਿਵੇਸ਼ ਤੋਂ ਆਪਣੇ ਆਪ ਨੂੰ ਜੁਦਾ ਰੱਖਦੇ ਹਨ। ਉਹਨਾਂ ਲਈ ਟਾਇਲਟ ਉਹਨਾਂ ਦੀ ਆਜ਼ਾਦੀ ਤੋਂ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ। ਸਟਾਕ ਮਾਰਕੀਟ ਵਿੱਚ ਮੈਂ ਅਕਸਰ ਲੋਕਾਂ ਨੂੰ ਇਹ ਕਹਿੰਦਿਆਂ ਸੁਣਦਾ ਹਾਂ, "ਮੈਂ ਆਪਣਾ ਪੈਸਾ ਨਹੀਂ ਗਵਾਉਣਾ ਚਾਹੁੰਦਾ।" ਉਹਨਾਂ ਨੂੰ ਇਸ ਤਰ੍ਹਾਂ ਕਿਵੇਂ ਲੱਗਦਾ ਹੈ ਕਿ ਮੈਂ ਜਾਂ ਕੋਈ ਹੋਰ ਆਦਮੀ ਪੈਸਾ ਗਵਾਉਣਾ ਪਸੰਦ ਕਰਦਾ ਹੈ? ਉਹ ਸਿਰਫ਼ ਇਸੇ ਲਈ ਪੈਸਾ ਨਹੀਂ ਬਣਾ ਪਾਉਂਦੇ ਕਿਉਂਕਿ ਉਹ ਪੈਸਾ ਗਵਾਉਣ ਲਈ ਤਿਆਰ ਨਹੀਂ ਹੁੰਦੇ। ਸਵੈ ਪੜਚੋਲ ਜਾਂ ਵਿਸ਼ਲੇਸ਼ਣ ਕਰਨ ਦੀ ਬਜਾਏ ਉਹ ਇੱਕ ਹੋਰ ਦਮਦਾਰ ਨਿਵੇਸ਼ ਦੇ ਰਾਹੀਂ, ਯਾਨੀ ਸਟਾਕ ਮਾਰਕੀਟ ਦੇ ਵੱਲੋਂ ਆਪਣਾ ਦਿਮਾਗ ਬੰਦ ਕਰ ਲੈਂਦੇ ਹਨ। ਦਸੰਬਰ 1996 'ਚ ਮੈਂ ਆਪਣੇ ਇੱਕ ਦੋਸਤ ਦੇ ਨਾਲ ਨਜ਼ਦੀਕੀ ਗੈਸ ਸਟੇਸ਼ਨ ਦੇ ਕੋਲੋਂ ਗੁਜ਼ਰ ਰਿਹਾ ਸੀ। ਉਸਨੇ ਦੇਖਿਆ ਅਤੇ ਅੰਦਾਜ਼ਾ ਲਾਇਆ ਕਿ ਤੇਲ ਦੀਆਂ ਕੀਮਤਾਂ ਵਧ ਜਾਣਗੀਆਂ। ਮੇਰਾ ਦੋਸਤ ਬਹੁਤ ਫਿਕਰ ਕਰਦਾ ਰਹਿੰਦਾ ਹੈ ਜਾਂ ਛੋਟਾ ਕੁੱਕੜ ਹੈ। ਉਸਦੇ ਹਿਸਾਬ ਨਾਲ ਅਸਮਾਨ ਹਮੇਸ਼ਾ ਡਿੱਗਣ ਵਾਲਾ ਹੁੰਦਾ ਹੈ ਤੇ ਅਕਸਰ ਅਸਮਾਨ ਉਸੇ ਦੇ ਸਿਰ ਉੱਤੇ ਡਿੱਗਦਾ ਹੈ। ਜਦੋਂ ਅਸੀਂ ਘਰ ਪਹੁੰਚੇ ਤਾਂ ਉਸਨੇ ਮੈਨੂੰ ਉਹ ਤਮਾਮ ਅੰਕੜੇ ਦੱਸੇ ਕਿ ਅਗਲੇ ਕੁਝ ਸਾਲਾਂ 'ਚ ਤੇਲ ਦੀਆਂ ਕੀਮਤਾਂ ਕਿਉਂ ਵਧਣਗੀਆਂ। ਇਹ ਅੰਕੜੇ ਮੈਨੂੰ ਪਹਿਲਾਂ ਤੋਂ ਪਤਾ ਨਹੀਂ ਸਨ, ਹਾਲਾਂਕਿ ਮੈਂ ਵਰਤਮਾਨ ਵਿੱਚ ਆਇਲ ਕੰਪਨੀ ਦੇ ਬਹੁਤ ਸਾਰੇ ਸ਼ੇਅਰ ਖਰੀਦੇ ਹੋਏ ਸਨ। ਉਸ ਦੀ ਸੂਚਨਾ ਦੇ ਆਧਾਰ ਉੱਤੇ ਮੈਂ ਇੱਕਦਮ ਇੱਕ ਨਵੀਂ ਆਇਲ ਕੰਪਨੀ ਦੀ ਭਾਲ ਸ਼ੁਰੂ ਕਰ ਦਿੱਤੀ, ਜਿਸ ਨੂੰ ਉਸਦੇ ਅਸਲ ਮੁੱਲ ਤੋਂ ਘੱਟ ਕਰਕੇ ਮਿੱਥਿਆ ਗਿਆ ਹੋਵੇ। ਮੈਨੂੰ ਇੱਕ ਇਹੋ ਜਿਹੀ ਆਇਲ ਕੰਪਨੀ ਮਿਲ ਗਈ, ਜਿਹੜੀ ਤੇਲ ਦੇ ਕੁਝ ਭੰਡਾਰਾਂ ਨੂੰ ਤਲਾਸ਼ਣ ਵਾਲੀ ਸੀ। ਮੇਰਾ ਬਰੋਕਰ ਇਸ ਨਵੀਂ ਕੰਪਨੀ ਨੂੰ ਲੈ ਕੇ ਕਾਫ਼ੀ ਰੋਮਾਂਚਿਤ ਹੋ ਗਿਆ ਅਤੇ ਮੈਂ 85 ਸੈਂਟ ਪ੍ਰਤੀ ਸ਼ੇਅਰ ਦੀ ਦਰ ਉੱਤੇ 15,000 ਸ਼ੇਅਰ ਖਰੀਦ ਲਏ। ਫਰਵਰੀ 1997 'ਚ ਮੈਂ ਉਸੇ ਦੋਸਤ ਦੇ ਨਾਲ ਉਸੇ ਗੈਸ ਸਟੇਸ਼ਨ ਦੇ ਕੋਲੋਂ ਗੁਜ਼ਰ ਰਿਹਾ ਸੀ ਤੇ ਕੀਮਤਾਂ ਪ੍ਰਤੀ ਗੈਲਨ 15% ਵਧ ਚੁੱਕੀਆਂ ਸਨ। ਇੱਕ ਵਾਰ ਫਿਰ ਛੋਟਾ ਕੁੱਕੜ ਚਿੰਤਾ ਕਰਨ ਲੱਗਾ ਅਤੇ ਸ਼ਿਕਾਇਤ ਵੀ। ਮੈਂ ਮੁਸਕਰਾਇਆ ਕਿਉਂਕਿ ਜਨਵਰੀ 1997 'ਚ ਉਸ ਛੋਟੀ ਆਇਲ ਕੰਪਨੀ ਨੇ ਤੇਲ ਖੋਜ ਲਿਆ ਸੀ ਤੇ ਉਹ 15,000 ਸ਼ੇਅਰ ਹੁਣ ਵੱਧ ਕੇ $3 ਪ੍ਰਤੀ ਸ਼ੇਅਰ ਹੋ ਗਏ ਸਨ। ਤੇ ਮੇਰੇ ਦੋਸਤ ਦੇ ਮੁਤਾਬਕ ਗੈਸ ਦੀਆਂ ਕੀਮਤਾਂ ਲਗਾਤਾਰ ਵਧਦੀਆਂ ਰਹਿਣਗੀਆਂ। ਵਿਸ਼ਲੇਸ਼ਣ ਕਰਨ ਦੀ ਬਜਾਏ ਇਹ ਛੋਟੇ ਕੁੱਕੜ ਆਪਣੇ ਦਿਮਾਗ ਨੂੰ ਬੰਦ ਕਰ ਲੈਂਦੇ ਹਨ। ਜੇਕਰ ਜ਼ਿਆਦਾਤਰ ਲੋਕ ਇਹ ਸਮਝ ਲੈਣ ਕਿ ਸਟਾਕ ਮਾਰਕੀਟ ਨਿਵੇਸ਼ ਵਿੱਚ ਸਟਾਪ ਕਿਸ ਤਰ੍ਹਾਂ ਕੰਮ ਕਰਦੇ ਹਨ, ਤਾਂ ਜ਼ਿਆਦਾਤਰ ਲੋਕ ਹਾਰ ਤੋਂ ਬਚਣ ਦੇ ਬਾਰੇ 'ਚ ਆਪਣਾ ਧਿਆਨ ਨਹੀਂ ਲਗਾਉਣਗੇ ਤੇ ਜਿੱਤਣ ਲਈ ਨਿਵੇਸ਼ ਕਰਨਗੇ। ਸਟਾਪ ਇੱਕ ਕੰਪਿਊਟਰ ਨਿਰਦੇਸ਼ ਹੈ ਜਿਹੜਾ ਕੀਮਤ ਡਿੱਗਣ 'ਤੇ ਤੁਹਾਡੇ ਸ਼ੇਅਰ ਨੂੰ ਆਪਣੇ ਆਪ ਵੇਚ ਦਿੰਦਾ ਹੈ ਤਾਂ ਕਿ ਤੁਹਾਡਾ ਘੱਟੋ ਘੱਟ ਨੁਕਸਾਨ ਹੋਵੇ ਅਤੇ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਮਿਲ ਸਕੇ। ਜਿਹੜੇ ਲੋਕ ਹਾਰਨ ਤੋਂ ਘਬਰਾਉਂਦੇ ਹਨ, ਉਹਨਾਂ ਦੇ ਲਈ ਇਹ ਇੱਕ ਬਹੁਤ ਚੰਗਾ ਤਰੀਕਾ ਹੈ। ਫਿਰ ਜਦੋਂ ਵੀ ਮੈਂ ਲੋਕਾਂ ਨੂੰ ਮੈਂ ਨਹੀਂ ਚਾਹੁੰਦਾ ਉੱਤੇ ਧਿਆਨ ਕੇਂਦਰਿਤ ਕਰਦੇ ਹੋਇਆਂ ਦੇਖਦਾ ਹਾਂ ਤਾਂ ਉਹ ਕੀ ਚਾਹੁੰਦੇ ਹਨ ਇਸ 'ਤੇ ਧਿਆਨ ਕੇਂਦਰਿਤ ਕਰਦੇ ਹੋਏ ਨਹੀਂ ਦੇਖਦਾ, ਤਾਂ ਮੈਂ ਸਮਝ ਲੈਂਦਾ ਹਾਂ ਕਿ ਉਹਨਾਂ ਦੇ ਦਿਮਾਗ ਵਿੱਚ ਸ਼ੋਰ ਦੀਆਂ ਆਵਾਜ਼ਾਂ ਬੜੀ ਤੇਜ਼ ਹੋਣਗੀਆਂ। ਛੋਟਾ ਕੁੱਕੜ ਉਹਨਾਂ ਦੇ ਦਿਮਾਗ ਉੱਤੇ ਹਾਵੀ ਹੋਵੇਗਾ। ਤਦੋਂ ਉਹ ਚੀਕ ਰਹੇ ਹੋਣਗੇ, ਅਸਮਾਨ ਡਿੱਗ ਰਿਹਾ ਹੈ ਅਤੇ ਟਾਇਲਟ ਟੁੱਟ ਰਹੇ ਹਨ। ਇਸ ਲਈ ਉਹ ਆਪਣੀ ਅਣਚਾਹੀ ਚੀਜ਼ਾਂ ਤੋਂ ਬਚਦੇ ਹਨ, ਪਰ ਉਹ ਇਸ ਦਾ ਭਾਰੀ ਮੁੱਲ ਚੁਕਾਉਂਦੇ ਹਨ। ਉਹ ਜ਼ਿੰਦਗੀ ਤੋਂ ਜਿਹੜਾ ਕੁਝ ਚਾਹੁੰਦੇ ਹਨ, ਉਹ ਸ਼ਾਇਦ ਹੀ ਉਹਨਾਂ ਨੂੰ ਕਦੇ ਮਿਲ ਪਾਏ। ਅਮੀਰ ਡੈਡੀ ਨੇ ਮੈਨੂੰ ਛੋਟੇ ਕੁੱਕੜਾਂ ਨੂੰ ਦੇਖਣ ਦਾ ਇੱਕ ਤਰੀਕਾ ਸੁਝਾਇਆ। ਉਹੀ ਕਰੋ ਜਿਹੜਾ ਕਰਨਲ ਸੈਂਡਰਜ਼ ਨੇ ਕੀਤਾ ਸੀ। 65 ਸਾਲ ਦੀ ਉਮਰ ਵਿੱਚ ਉਹਨਾਂ ਦਾ ਕਾਰੋਬਾਰ ਚੌਪਟ ਹੋ ਗਿਆ ਅਤੇ ਉਹ ਆਪਣੀ ਸੋਸ਼ਲ ਸਿਕਿਉਰਿਟੀ ਦੇ ਚੈੱਕ ਉੱਤੇ ਗੁਜ਼ਰ ਬਸਰ ਕਰ ਰਹੇ ਸਨ। ਇਤਨਾ ਹੀ ਨਹੀਂ, ਉਹ ਫਰਾਈਡ ਚਿਕਨ ਦੀ ਆਪਣੀ ਰੈਸਪੀ ਦੇ ਨਾਲ ਪੂਰੇ ਦੇਸ਼ 'ਚ ਇਸ ਨੂੰ ਵੇਚਣ ਦੀ ਕੋਸ਼ਿਸ਼ ਵੀ ਕਰ ਰਹੇ ਸਨ। ਕਿਸੇ ਨੂੰ ਹਾਂ ਕਹਿਣ ਤੋਂ ਪਹਿਲਾਂ ਇਸ ਰੈਸਪੀ ਦੇ ਲਈ 1009 ਵਾਰ ਨਹੀਂ ਕਿਹਾ ਗਿਆ ਅਤੇ ਉਹ ਉਸ ਉਮਰ ਵਿੱਚ ਕਰੋੜਪਤੀ ਬਣੇ ਜਿਸ ਉਮਰ ਵਿੱਚ ਲੋਕ ਕੰਮ ਛੱਡ ਕੇ ਆਰਾਮ ਕਰਨਾ ਚਾਹੁੰਦੇ ਹਨ। ਉਹ ਇੱਕ ਬਹਾਦਰ ਤੇ ਜਿੱਦੀ ਆਦਮੀ ਸਨ। ਅਮੀਰ ਡੈਡੀ ਹਾਰਲੈਂਡ ਸੈਂਡਰਜ਼ ਬਾਰੇ ਕਿਹਾ ਕਰਦੇ ਸਨ, ਜਦੋਂ ਵੀ ਤੁਸੀਂ ਸ਼ੰਕਾ ਵਿੱਚ ਅਤੇ ਥੋੜ੍ਹੇ ਡਰੇ ਹੋਏ ਹੋਵੋ ਤਾਂ ਉਹੀ ਕੁਝ ਕਰੋ ਜਿਹੜਾ ਕਰਨਲ ਸੈਂਡਰਜ਼ ਨੇ ਆਪਣੇ ਛੋਟੇ ਮੁਰਗੇ ਦੇ ਨਾਲ ਕੀਤਾ ਸੀ, ਉਸ ਨੂੰ ਫਰਾਈ ਕਰ ਲਓ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।